ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਇੱਕ ਨਵਾਂ ਵਿਸ਼ਾ ਤੁਹਾਡੇ ਲਈ ਲੈ ਕੇ ਆਇਆ ਵਾਂ ਕਿ ਫੇਸਲੈਸ ਚੈਨਲ ਲਈ ਜ਼ਰੂਰੀ ਗੱਲਾਂ ਕਿਹੜੀਆਂ ਨੇ, ਮਤਲਬ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਜੇ ਆਪਾਂ ਫੇਸਲੈਸ ਚੈਨਲ ਉੱਤੇ ਕੰਮ ਕਰ ਰਹੇ ਹਾਂ ਜਾਂ ਕੰਮ ਕਰਨ ਬਾਰੇ ਤੁਸੀਂ ਸੋਚ ਰਹੇ ਹੋ। ਤੁਹਾਡਾ ਬਹੁਤ ਫੇਵਰਟ ਇਹ ਟੌਪਿਕ ਹੈ, ਮੈਨੂੰ ਪਤਾ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਬਿਨਾਂ ਚਿਹਰਾ ਦਿਖਾਏ ਆਪਣਾ YouTube ਤੇ ਨਾਮ ਬਣਾਉਣਾ ਚਾਹੁੰਦੇ ਨੇ, ਪੈਸਾ ਕਮਾਉਣਾ ਚਾਹੁੰਦੇ ਨੇ, ਹਨਾ? ਤੇ ਬਹੁਤ ਸਾਰੀਆਂ ਲੇਡੀਜ਼ ਖਾਸ ਤੌਰ ਤੇ ਇਹ ਗੱਲ ਕਹਿੰਦੀਆਂ ਨੇ ਜੀ ਅਸੀਂ ਆਪਣਾ ਚਿਹਰਾ ਨਹੀਂ ਦਿਖਾ ਸਕਦੀਆਂ ਤੇ ਅਸੀਂ ਕੰਮ ਜ਼ਰੂਰ YouTube ਤੇ ਕਰਨਾ ਚਾਹੁੰਦੀਆਂ ਵਾਂ। ਸੋ ਤੁਹਾਡੇ ਲਈ, ਸਾਰਿਆਂ ਲਈ ਬਹੁਤ ਇੱਕ ਖਾਸ ਵੀਡੀਓ ਆ ਇਹ ਕਿ ਫੇਸਲੈਸ ਚੈਨਲ ਦੇ ਉੱਤੇ ਕਿਵੇਂ ਕੰਮ ਕਰੀਏ, ਕਿਹੜੀਆਂ ਗੱਲਾਂ ਦਾ ਖਿਆਲ ਰੱਖੀਏ। ਤੇ ਇੱਕ ਤੁਹਾਡੇ ਲਈ ਹੋਰ ਗੁੱਡ ਨਿਊਜ਼, ਤੁਹਾਡੀ ਬਹੁਤ ਜ਼ਿਆਦਾ ਡਿਮਾਂਡ ਦੇ ਉੱਤੇ ਮੈਂ ਇੱਕ ਕੋਰਸ ਤਿਆਰ ਕਰ ਲਿਆ ਵਾ ਜੀ, ਜਿਹਦੇ ਵਿੱਚ ਫੇਸਲੈਸ ਵੀਡੀਓਜ਼ ਕਿਵੇਂ ਬਣਦੀਆਂ ਨੇ YouTube ਦੇ ਲਈ A to Z ਸਾਰੀ ਜਿਹੜੀ ਜਾਣਕਾਰੀ ਆ ਉਹਦੇ ਵਿੱਚ ਮੈਂ ਦੇਣ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਮੇਰੇ ਕੋਲ ਕਾਲਸ ਆਉਂਦੀਆਂ ਸੀ ਜਿੱਦਾਂ ਵੀ ਜਿਹੜੇ ਲੋਕਾਂ ਨੂੰ ਬਿਲਕੁਲ ਕੋਈ ਵੀ ਨੌਲੇਜ ਨਹੀਂ, ਉਹ ਕਹਿੰਦੇ ਅਸੀਂ ਸ਼ੁਰੂ ਕਰਨਾ ਚਾਹੁੰਦੇ ਆ ਪਰ ਸਾਨੂੰ ਕੁਝ ਵੀ ਨਹੀਂ ਪਤਾ, ਉਹਨਾਂ ਲਈ ਖਾਸ ਇਹ ਕੋਰਸ ਆ। ਤੁਹਾਡੀ ਪੂਰੀ ਮਦਦ ਆ ਜਿਹੜੀ ਇਹਦੇ ਵਿੱਚ ਕੀਤੀ ਜਾਊਗੀ। ਸੋ ਉਹ ਕੋਰਸ ਜੇ ਲੈਣਾ ਚਾਹੁੰਦੇ ਹੋ ਫੇਸਲੈਸ ਚੈਨਲ ਬਣਾਉਣ ਵਾਲੇ, ਮੈਨੂੰ ਜ਼ਰੂਰ WhatsApp ਕਰ ਸਕਦੇ ਨੇ। ਹੁਣ ਆਉਂਦੇ ਆ ਜੀ ਟੌਪਿਕ ਦੇ ਉੱਤੇ। ਸੋ ਫੇਸਲੈਸ ਚੈਨਲ ਬਣਾਉਣ ਵੇਲੇ ਕਿਹੜੀਆਂ ਗੱਲਾਂ ਦਾ ਤੁਸੀਂ ਖਿਆਲ ਰੱਖਣਾ? ਪਹਿਲਾ ਜਿਹੜਾ ਸਭ ਤੋਂ ਪਹਿਲਾ ਪੁਆਇੰਟ ਆ, ਤੁਹਾਡੀ ਵੌਇਸ ਓਵਰ ਹੋਣੀ ਚਾਹੀਦੀ ਆ ਉਹਦੇ ਵਿੱਚ। ਇੱਥੇ ਮੈਂ ਐਡ ਕਰੂੰਗਾ ਰੀਅਲ ਵਾਇਸ ਓਵਰ ਹੋਵੇ, ਠੀਕ ਹੈ। A I ਵਗੈਰਾ ਜਿਹੜੇ ਅੱਜ ਕੱਲ੍ਹ ਬਹੁਤ ਸਾਰੇ ਟੂਲਸ ਆ ਗਏ, ਉਹਨਾਂ ਦਾ ਸਹਾਰਾ ਮੈਂ ਉਹ ਲੈਣ ਦੀ ਬਿਲਕੁਲ ਸਲਾਹ ਨਹੀਂ ਦਿੰਦਾ, ਠੀਕ ਹੈ ਜੀ। ਤੁਸੀਂ ਆਪਣੀ ਆਵਾਜ਼ ਜਿਹੜੀ ਕੁਦਰਤੀ ਆਵਾਜ਼ ਆ ਉਹਨੂੰ ਯੂਜ਼ ਕਰੋ ਵੀਡੀਓ ਦੇ ਵਿੱਚ, ਕੋਈ ਵੀ A I tool ਦਾ ਸਹਾਰਾ ਨਾ ਲਓ। ਬਹੁਤ ਸਾਰੇ ਜਿਹੜੇ ਜੈਂਟਸ ਨੇ ਉਹ ਆਪਣੀ ਆਵਾਜ਼ ਰਿਕਾਰਡ ਕਰਕੇ ਉਹਨੂੰ A I ਦੇ ਜ਼ਰੀਏ ਫੀਮੇਲ ਬਣਾ ਰਹੇ ਨੇ ਜਾਂ ਕੁਝ ਇੱਦਾਂ ਦਾ ਕਰ ਰਹੇ ਨੇ। ਇਹ ਨਹੀਂ ਕਿ ਉਹ ਚੈਨਲ ਮੋਨੇਟਾਈਜ਼ ਨਹੀਂ ਹੁੰਦੇ, ਹੋ ਜਾਂਦੇ ਆ, ਬਟ ਮੇਰੀ ਸਲਾਹ ਨਹੀਂ ਆ ਕਿ ਤੁਸੀਂ ਉਹ ਯੂਜ਼ ਕਰੋ, ਠੀਕ ਹੈ ਜੀ। ਹੁਣ ਇਹ ਹੋ ਗਿਆ ਪਹਿਲਾ ਪੁਆਇੰਟ ਕਿ ਆਪਣੀ ਰੀਅਲ ਜਿਹੜੀ ਆਵਾਜ਼ ਆ ਉਹ ਉਹੀ ਰਿਕਾਰਡ ਕਰਨੀ ਆ। ਦੂਜਾ ਵਾ ਜੀ ਕਿ ਕੋਈ ਵੀ ਜਿਹੜੀ ਵੀਡੀਓ ਆ ਕਿਸੇ ਦੀ, ਉਹ ਕਾਪੀ ਨਾ ਕਰੋ, ਬਿਲਕੁਲ ਨਾ ਕਰੋ। ਹੁਣ ਮੇਰੇ ਕੋਲੇ ਚੈਨਲਸ ਆਉਂਦੇ ਨੇ, ਕਈ ਕਹਿਣਗੇ ਜੀ ਸਾਡੇ ਵਿਊ ਨਹੀਂ ਆ ਰਹੇ ਜਾਂ ਸਾਨੂੰ ਰੀਯੂਜ਼ ਦੀ ਜੀ ਆਹ ਪਾਲਿਸੀ ਲੱਗ ਗਈ, ਜਾਂ ਹੋਰ ਬਹੁਤ ਪਰੇਸ਼ਾਨ ਲੋਕ ਨੇ ਵਿਚਾਰੇ ਜਿਹੜੇ ਜਿਨ੍ਹਾਂ ਨੂੰ ਨਹੀਂ ਪਤਾ ਤੇ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ, ਤੇ ਜਦੋਂ ਪਾਲਿਸੀਆਂ ਲੱਗਦੀਆਂ ਨੇ ਫਿਰ ਬਹੁਤ ਉਹਨਾਂ ਨੂੰ ਹਰਾਸਮੈਂਟ ਹੁੰਦੀ ਆ ਤੇ ਉਹ ਆਪ ਪਰੇਸ਼ਾਨ ਬਹੁਤ ਜ਼ਿਆਦਾ ਹੁੰਦੇ ਨੇ। ਸੋ ਮੇਰੀ ਸਲਾਹ ਵਾ ਕਿਸੇ ਦੀ ਵੀ ਵੀਡੀਓ ਕਾਪੀ ਕਰਕੇ ਉਹਦੇ ਵਿੱਚ ਆਪਣੀ ਆਵਾਜ਼ ਐਡ ਨਾ ਕਰੋ। ਕੀ ਕਰਦੇ ਨੇ ਲੋਕ ਵੀ ਪੂਰੀ ਉਹ ਵੀਡੀਓ ਕਿਸੇ ਦੀ ਚੱਕ ਲਈ ਜਾਂ ਸ਼ਾਰਟਸ ਬਣਾ ਰਹੇ ਆ, ਪੂਰੀ ਵੀਡੀਓ ਡਾਊਨਲੋਡ ਕਰ ਲਈ, ਵੀਡੀਓ ਸਾਰੀ ਉੱਦਾਂ ਹੀ ਚੱਲ ਰਹੀ ਆ, ਪਿੱਛੇ ਤੁਸੀਂ ਆਪਣਾ ਵਾਇਸ ਓਵਰ ਐਡ ਕਰਤਾ। ਮੰਨ ਲਓ ਆਪਣਾ ਕੀਤਾ, ਰੀਅਲ ਕੀਤਾ ਭਾਵੇਂ, ਪਰ ਫੇਰ ਵੀ YouTube ਤੁਹਾਨੂੰ ਇੱਥੇ ਰੀਯੂਜ਼ਡ ਕੰਟੈਂਟ ਦੀ ਪਾਲਿਸੀ ਲਗਾ ਸਕਦੀ ਆ, ਜਾਂ ਜਿਹਦਾ ਉਹ ਓਰੀਜਨਲ ਵੀਡੀਓ ਆ ਤੁਹਾਨੂੰ ਸਟ੍ਰਾਈਕ ਵੀ ਉਹ YouTube ਨੂੰ ਕਹਿ ਕੇ ਦੇ ਸਕਦਾ ਵਾ, ਠੀਕ ਹੈ। ਸੋ ਆਹ ਕੰਮ ਬਿਲਕੁਲ ਨਾ ਕਰਿਓ। ਹੁਣ ਤੁਹਾਡੇ ਦਿਮਾਗ 'ਚ ਇਹ ਗੱਲ ਚੱਲ ਰਹੀ ਹੋਊਗੀ ਕਿ ਬੜੇ ਵੱਡੇ ਵੱਡੇ ਚੈਨਲਸ ਨੇ ਜੀ, ਉਹ ਇਦਾਂ ਕਰਦੇ ਨੇ, ਫਿਰ ਮੈਂ ਕਿਉਂ ਮਨਾ ਕਰ ਰਿਹਾ, ਠੀਕ ਹੈ। ਪਹਿਲੀ ਗੱਲ ਆ, ਦੇਖੋ ਮੈਂ ਸਲਾਹ ਨਹੀਂ ਦਿੰਦਾ ਹੁੰਦਾ ਇਹ ਕਰਨ ਦੀ, ਪਰ ਜੇ ਤੁਸੀਂ ਕਰਨਾ ਹੀ ਚਾਹੁੰਦੇ ਹੋ ਤਾਂ ਉਹਦੇ ਲਈ ਆਹ ਤੀਜੇ ਪੁਆਇੰਟ ਦਾ ਖਿਆਲ ਰੱਖਿਓ ਕਿ ਜਿਹਦਾ ਵੀ ਉਹ ਕੰਟੈਂਟ ਆ, ਜਿਹੜਾ ਉਹਦਾ ਓਨਰ ਆ, ਉਹਨੂੰ ਕ੍ਰੈਡਿਟ ਜ਼ਰੂਰ ਦੇ ਦਿਓ, ਠੀਕ ਹੈ। ਉਹਦੇ ਵਿੱਚ ਵੀ ਪੂਰੀ ਵੀਡੀਓ ਕਾਪੀ ਨਾ ਕਰਿਓ, ਵਿੱਚੋਂ ਕਲਿੱਪ ਕੱਟ ਕੇ ਤੁਸੀਂ ਕੋਈ ਉਹਦੇ ਵਿੱਚ ਆਪਣਾ ਆਪਣੀ ਕਮੈਂਟਰੀ ਐਡ ਕਰ ਰਹੇ ਹੋ, ਕੁਝ ਵੀ ਉਹਦੇ ਬਾਰੇ ਬੋਲ ਰਹੇ ਹੋ, ਉਹਦਾ ਕ੍ਰਿਟੀਸਿਜ਼ਮ ਕਰ ਰਹੇ ਹੋ, ਵਿਰੋਧ ਕਰ ਰਹੇ ਹੋ ਜਾਂ ਉਹਦੀ ਤਾਰੀਫ ਕਰ ਰਹੇ ਹੋ ਕਿਸੇ ਦੀ। ਜਿੱਦਾਂ ਤੁਸੀਂ ਰੋਸਟ ਵਾਲੇ ਚੈਨਲ ਦੇਖੇ ਹੋਣਗੇ, ਉਹ ਛੋਟੇ ਛੋਟੇ ਕਲਿੱਪ ਕਰਕੇ ਆਪਣੀ ਵਿੱਚ ਕ੍ਰੀਏਟੀਵਿਟੀ ਦਿਖਾਉਂਦੇ ਨੇ, ਕਲਿੱਪ ਛੋਟੇ ਛੋਟੇ ਲਗਾਉਂਦੇ ਨੇ, ਉਹ ਜ਼ਿਆਦਾ ਵੱਡੇ ਨਹੀਂ ਲਗਾਉਂਦੇ। ਰੋਸਟ ਵਾਲੇ ਚੈਨਲ ਹੋ ਗਏ ਜਾਂ ਰਿਐਕਸ਼ਨ ਵਾਲੇ ਚੈਨਲ ਹੋ ਗਏ, ਤੁਸੀਂ ਦੇਖੇ ਹੋਣੇ, ਉਹ ਵੀ ਕਲਿੱਪ ਜਿਹੜੇ ਉਹ ਲਾਉਂਦੇ ਨੇ, ਠੀਕ ਹੈ। ਸੋ ਉਹ ਛੋਟੇ ਛੋਟੇ ਕਲਿੱਪ ਲਾ ਕੇ ਥੱਲੇ ਕ੍ਰੈਡਿਟ ਜ਼ਰੂਰ ਦਿੰਦੇ ਨੇ ਕਿ ਓਰੀਜਨਲ ਜਿਹੜਾ ਵੀਡੀਓ ਆ ਉਹ ਕਿਹਦਾ ਵਾ, ਉਹ ਦੇਣਾ ਜ਼ਰੂਰੀ ਆ, ਠੀਕ ਹੈ ਜੀ। ਸੋ ਇਹ ਕੰਮ ਤੁਸੀਂ ਕਰ ਸਕਦੇ ਹੋ, ਬਟ ਮੇਰੇ ਹਿਸਾਬ ਨਾਲ ਲੌਂਗ ਟਾਈਮ ਵਾਲੇ ਕੰਮ ਨਹੀਂ, ਤੇ ਜੇ ਹੈਗੇ ਆ ਜਿਹੜੇ ਵੱਡੇ ਚੈਨਲਸ ਕੰਮ ਕਰ ਰਹੇ ਨੇ, ਉਹਨਾਂ ਨੂੰ ਬਹੁਤ ਤਰੀਕਾ ਆ ਚੁੱਕਿਆ, ਬਹੁਤ ਹਿਸਾਬ ਨਾਲ, ਬਹੁਤ ਖਿਆਲ ਦੇ ਨਾਲ ਕੰਮ ਕਰਦੇ ਨੇ। ਡਿਸਕ੍ਰਿਪਸ਼ਨ ਦੇ ਵਿੱਚ ਕ੍ਰੈਡਿਟ ਤੇ ਹੋਰ ਸਾਰਾ ਕੁਝ ਤੁਹਾਨੂੰ ਮੈਂਸ਼ਨ ਕਰਨਾ ਪੈਣਾ ਕਿ ਅਸੀਂ ਫੇਅਰ ਯੂਜ਼ ਇਹਦਾ ਕਰ ਰਹੇ ਹਾਂ, ਠੀਕ ਹੈ। ਸੋ ਜੇ ਉਹ ਸਾਰਾ ਕੁਝ ਕਰ ਸਕਦੇ ਹੋ ਤਾਂ ਇਹ ਕਰਿਓ, ਨਹੀਂ ਤਾਂ ਮੇਰੀ ਸਲਾਹ ਨਹੀਂ ਹੈਗੀ ਕਿ ਤੁਸੀਂ ਇਹ ਚੈਨਲਸ ਦਾ ਪੰਗਾ ਲਿਓ। ਤਾਂ ਹੁਣ ਕਰੀਏ ਕੀ? ਤੁਸੀਂ ਕਹੋਗੇ ਵੀ ਹੁਣ ਵੀਡੀਓ ਵੀ ਇਹ ਕਾਪੀ ਕਰਨ ਤੋਂ ਬਿਲਕੁਲ ਮਨਾ ਕਰ ਰਿਹਾ ਤੇ ਇਹ ਵੀ ਕਹਿ ਰਿਹਾ ਵੀ ਕਲਿੱਪ ਨੇ ਜਿਹੜੇ ਬਿਨਾਂ ਜਾਣਕਾਰੀ ਤੋਂ ਨਾ ਲਿਓ, ਫਿਰ ਕਰੀਏ ਕੀ? ਉਹ ਆਉਂਦਾ ਜੀ ਚੌਥਾ ਪੁਆਇੰਟ, ਤੁਸੀਂ ਫੋਟੋਜ਼ ਡਾਊਨਲੋਡ ਕਰੋ ਗੂਗਲ ਤੋਂ, ਠੀਕ ਹੈ ਜੀ। ਉਹ ਫੋਟੋਜ਼ ਦੇ ਨਾਲ ਜਿਹੜੀ ਆਪਣੀ ਵੀਡੀਓ ਆ, ਫੋਟੋਜ਼ ਵਾਲੀ ਵੀਡੀਓ ਤੁਸੀਂ ਬਣਾਓ ਆਹ ਕਰਨ ਤੋਂ ਬਾਅਦ, ਵਾਇਸ ਓਵਰ ਕਰਨ ਤੋਂ ਬਾਅਦ, ਠੀਕ ਹੈ। ਇਹ ਸਾਰੀ ਜਾਣਕਾਰੀ ਜਿਹੜੇ ਮੈਂ ਕੋਰਸ ਦੀ ਗੱਲ ਕੀਤੀ ਉਹਦੇ ਵਿੱਚ ਦਿੱਤੀ ਹੋਈ ਆ ਕਿ ਕਿਵੇਂ ਤੁਸੀਂ ਵਾਇਸ ਓਵਰ ਕਰਨਾ ਤੇ ਫੋਟੋ ਵਾਲੀ ਵੀਡੀਓ ਕਿਵੇਂ ਬਣੂਗੀ, ਕਿਹੜੇ ਐਪ ਦੇ ਵਿੱਚ ਬਣੂਗੀ ਤੇ ਕਿੱਥੋਂ ਆਪਾਂ ਫੋਟੋਆਂ ਲੈਣੀਆਂ ਨੇ, ਕਿਵੇਂ ਉਹਨਾਂ ਨੂੰ ਐਡਿਟ ਕਰਨਾ, A to Z detail ਤੁਹਾਨੂੰ ਦਿੱਤੀ ਹੋਈ ਆ। ਜ਼ਰੂਰ ਕੋਰਸ ਬਾਏ ਕਰ ਲਿਓ ਹੈਲਪ ਲੈਣ ਦੇ ਲਈ, ਠੀਕ ਹੈ ਜੀ। ਹੁਣ ਫੋਟੋ ਵਾਲੀ ਵੀਡੀਓ ਦੇ ਵਿੱਚ ਤੁਸੀਂ ਆਪਣੀ ਕ੍ਰੀਏਟੀਵਿਟੀ ਦਿਖਾਉਣੀ ਆ, ਠੀਕ ਆ। ਇਹਦੇ ਵਿੱਚ ਵੀ ਐ ਨਹੀਂ ਕਿ ਫੋਟੋਆਂ ਚੱਕ ਚੱਕ ਕੇ ਕੋਈ ਵੀ ਲਾਈ ਜਾਓ। ਇੱਕ ਖਿਆਲ ਰੱਖਿਓ, ਫੋਟੋ ਨੂੰ ਜ਼ੂਮ ਇਨ ਜ਼ੂਮ ਆਊਟ ਜ਼ਰੂਰ ਕਰਿਓ, ਠੀਕ ਹੈ, ਤੇ ਜਾਂ ਫਿਰ ਫੋਟੋ ਦਾ ਕਲਰ ਚੇਂਜ ਕਰਿਓ। ਇਹ ਵੀ ਨਹੀਂ ਕਿ ਤੁਸੀਂ ਸੱਤ ਵੀਡੀਓ ਹਫਤੇ ਦੀਆਂ ਪਾ ਰਹੇ ਹੋ ਤੇ ਸੱਤ ਦੀਆਂ ਸੱਤ ਵੀਡੀਓ ਦੇ ਵਿੱਚ ਸੇਮ ਫੋਟੋਆਂ ਯੂਜ਼ ਕਰੀ ਜਾਂਦੇ ਹੋ, ਉਹਨੂੰ ਥੋੜ੍ਹਾ ਬਹੁਤਾ ਚੇਂਜ ਕਰ ਲਓ। ਫੋਰ ਐਗਜ਼ਾਮਪਲ, ਤੁਸੀਂ ਜੇ ਕਹਾਣੀਆਂ ਸੁਣਾ ਰਹੇ ਹੋ ਤਾਂ ਜਾਂ ਸਾਖੀਆਂ ਸੁਣਾ ਰਹੇ ਹੋ ਸਿੱਖ ਧਰਮ ਦੀਆਂ, ਤਾਂ ਜੇ ਸਾਡੇ ਗੁਰੂ ਸਾਹਿਬ ਦੀਆਂ ਫੋਟੋਆਂ ਤੁਸੀਂ ਯੂਜ਼ ਕਰ ਰਹੇ ਹੋ, ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਯੂਜ਼ ਕਰੋ, ਇੱਕੋ ਫੋਟੋ ਹਰ ਵੀਡੀਓ ਦੇ ਵਿੱਚ ਯੂਜ਼ ਨਾ ਕਰੋ, ਠੀਕ ਹੈ। ਤੇ ਇਹਦੇ ਵਿੱਚ ਆਪਣੀ ਕ੍ਰੀਏਟੀਵਿਟੀ ਆ ਤੁਸੀਂ ਪੂਰੀ ਦਿਖਾਉਣੀ ਆ ਐਡੀਟਿੰਗ ਦੇ ਵਿੱਚ।
ਤੇ ਆਪਣਾ ਜਦੋਂ ਉਹਦੇ ਵਿੱਚ ਫੇਅਰ ਯੂਜ਼ ਇੱਦਾਂ ਹੋ ਜਾਊਗਾ ਕਿ ਇੱਕ ਤਾਂ ਅਸੀਂ ਫੋਟੋਆਂ ਦੇ ਨਾਲ ਕ੍ਰੀਏਟੀਵਿਟੀ ਕਰਕੇ ਵੀਡੀਓ ਬਣਾਈ ਆ ਤੇ ਇੱਕ ਆਪਣੀ ਕਮੈਂਟਰੀ ਆ ਜਿਹੜੀ ਵਾਇਸ ਓਵਰ ਉਹ ਐਡ ਕੀਤੀ ਹੋਈ ਆ। ਠੀਕ ਹੈ ਜੀ। ਸੋ ਆਹ ਹੋ ਗਿਆ ਜੀ ਚੌਥਾ ਪੁਆਇੰਟ ਜਿਹੜਾ ਤੁਸੀਂ ਖਿਆਲ ਰੱਖਣਾ ਕਿ ਫੋਟੋਆਂ ਫੋਟੋਆਂ ਵਾਲੀ ਵੀਡੀਓ ਬਣਾ ਲਿਓ ਜੇ ਪੂਰੀ ਵੀਡੀਓ ਚੱਕ ਕੇ ਉਹਦਾ ਵਾਇਸ ਓਵਰ ਕਰਨ ਦੇ ਨਾਲੋਂ। ਹੁਣ ਆਉਂਦਾ ਜੀ ਪੰਜਵਾਂ ਤੇ ਲਾਸਟ ਪੁਆਇੰਟ ਕਿ ਕਾਪੀਰਾਈਟ ਮਿਊਜ਼ਿਕ ਜਿਹੜਾ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਕਈ ਲੋਕ ਕੀ ਕਰਦੇ ਨੇ, ਆਪਣਾ ਵਾਇਸ ਓਵਰ ਕਰ ਲਿਆ ਜੀ, ਵੀਡੀਓ ਕਿਸੇ ਦੀ ਆ ਜੀ, ਉਹਦੇ ਵਿੱਚ ਜੇ ਕੋਈ ਮਿਊਜ਼ਿਕ ਸੀ ਉਹਨੂੰ ਥੋੜ੍ਹਾ ਜਿਹਾ ਕਿਸੇ ਸੌਫਟਵੇਅਰ ਦੇ ਜ਼ਰੀਏ ਘੱਟ ਕਰ ਲਿਆ ਜਾਂ ਬੰਦ ਕਰ ਲਿਆ ਤੇ ਆਪਣਾ ਮਿਊਜ਼ਿਕ ਆ ਜਿਹੜਾ ਉਹ ਲਗਾਤਾ, ਜਿਹੜਾ ਕਿ ਕਾਪੀਰਾਈਟ ਸੀ, ਤੇ ਉਹਦੇ ਨਾਲ ਕੱਲ੍ਹ ਨੂੰ ਤੁਹਾਨੂੰ ਪ੍ਰੋਬਲਮ ਆ ਸਕਦੀ ਆ। ਪਹਿਲੀ ਗੱਲ ਆ। ਤੇ ਜਿਹੜਾ ਤੁਸੀਂ ਆਹ ਰੀਅਲ ਕੰਮ ਵੀ ਕਰ ਰਹੇ ਹੋ, ਵਾਇਸ ਓਵਰ ਐਡ ਕਰਕੇ ਫੋਟੋਆਂ ਵਾਲੀ ਵੀਡੀਓ ਬਣਾ ਰਹੇ ਹੋ, ਉਹ ਉਹਦੇ ਪਿੱਛੇ ਕਦੇ ਵੀ ਕਾਪੀਰਾਈਟ ਵਾਲਾ ਮਿਊਜ਼ਿਕ ਨਾ ਲਾਇਓ। ਮਤਲਬ ਕਿ ਕੋਈ ਵੀ ਗੂਗਲ ਤੋਂ ਚੱਕ ਕੇ ਕਿਸੇ ਵੀ ਸਾਈਟ ਤੋਂ ਮਿਊਜ਼ਿਕ ਤੁਸੀਂ ਨਹੀਂ ਐਡ ਕਰਨਾ। ਹਮੇਸ਼ਾ ਜਦੋਂ ਵੀ ਮਿਊਜ਼ਿਕ ਲਗਾਉਣਾ ਵਾ ਤਾਂ ਜਿਹੜਾ YouTube ਦਾ ਆਪਣਾ ਮਿਊਜ਼ਿਕ ਆ ਉਹ ਲਗਾਉਣਾ, ਉਹ ਤੁਹਾਨੂੰ YouTube library ਦੇ ਵਿੱਚੋਂ ਮਿਲ ਜੂਗਾ ਜੀ। ਠੀਕ ਹੈ। ਸੋ ਕਦੇ ਵੀ ਕਿਸੇ ਦੇ ਕੰਟੈਂਟ ਦੇ ਪਿੱਛੇ ਕੋਈ ਮਿਊਜ਼ਿਕ ਇਹੋ ਜਿਹਾ ਨਾ ਲਗਾਇਓ, ਕਿਸੇ ਦੇ ਕੰਟੈਂਟ ਪਿੱਛੇ ਜਾਂ ਆਪਣੇ ਕੰਟੈਂਟ ਪਿੱਛੇ। ਜਿਹੜਾ ਫੇਸਲੈਸ ਚੈਨਲ ਆ ਉਹਦੇ 'ਚ ਵੀ ਗੱਲ ਕਰਦਾ ਇਹ, ਤੇ ਇਹ ਵੈਸੇ ਗੱਲ ਫੇਸ ਵਾਲੇ ਚੈਨਲਸ 'ਤੇ ਵੀ ਲਾਗੂ ਹੁੰਦੀ ਆ, ਕਾਪੀਰਾਈਟ ਮਿਊਜ਼ਿਕ ਤਾਂ ਉਹ ਵੀ ਨਹੀਂ ਯੂਜ਼ ਕਰ ਸਕਦੇ। ਸੋ ਠੀਕ ਹੈ ਜੀ, ਇਹ ਸਾਰੀਆਂ ਗੱਲਾਂ ਦਾ ਖਿਆਲ ਰੱਖੋ, ਫੇਸਲੈਸ ਚੈਨਲ ਚਲਾਓ, ਬੜੇ ਧਿਆਨ ਦੇ ਨਾਲ ਚਲਾਓ ਤੇ ਤੁਸੀਂ ਬਹੁਤ ਵਧੀਆ ਕਮਾਈ ਕਰ ਸਕਦੇ ਹੋ। ਠੀਕ ਹੈ ਜੀ। ਸੋ ਕੋਰਸ ਲੈਣ ਲਈ ਮੈਨੂੰ, ਮੈਂ ਫੇਰ ਯਾਦ ਕਰਵਾ ਰਿਹਾ, WhatsApp ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ ਜਲਦੀ ਮਿਲਦਾ।